ਬਹੁਤ ਸੋਹਣਾ ਬੱਚਿਆਂ ਨੇ ਐਕਟ ਕੀਤਾ।
ਕਿ ਅਸੀਂ ਅੰਗਰੇਜ਼ੀ ਸਿੱਖੇ ਨਹੀਂ, ਅਸੀਂ ਪੰਜਾਬੀ ਜਾਣਦੇ ਹਾਂ। ਅਸੀਂ ਗੋਦ 'ਚ ਬਹਿ ਕੇ ਊੜੇ ਦੇ ਉਹਦਾ ਨਿੱਘ ਵੀ ਮਾਣਦੇ ਹਾਂ। ਅਸੀਂ ਸੱਸੇ ਤੋਂ ਸਿੱਖਿਆ ਸਤਿਕਾਰ ਕਰਨਾ ਜੀ, ਸਾਨੂੰ ਪੱਪਾ ਪੜ੍ਹਾ ਗਿਆ ਪਿਆਰ ਕਰਨਾ ਜੀ।
ਸਾਡੇ ਬੱਚਿਆਂ ਨੇ ਇਹ ਸਮਰ ਕੈਂਪ ਦੇ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਬਹੁਤ ਸਾਰੇ ਨਵੇਂ ਲਫ਼ਜ਼ ਸਿੱਖੇ ਵੀ ਤੇ ਗਾਏ ਵੀ, ਸੁਣੇ ਵੀ ਤੇ ਸੁਣਾਏ ਵੀ। ਇਹ ਸਮਰ ਕੈਂਪ ਨੂੰ ਯਾਦਗਾਰ ਤੇ ਇਤਿਹਾਸਕ ਬਣਾਉਣ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਇਆ। ਇਹਦੇ ਵਾਸਤੇ ਮੈਂ ਪਰਮਜੀਤ ਕੌਰ ਪਾਸੀ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਸਾਡੇ ਭੈਣ ਜੀ ਰਵਿੰਦਰ ਕੌਰ ਜੀ, ਸੋਮਪਾਲ ਹੀਰਾ ਜੀ, ਤੁਹਾਡਾ ਪੂਰੀ ਟੀਮ ਦਾ, ਪਰਮਜੀਤ ਤੁਹਾਡਾ ਵੀ, ਸਾਡੀਆਂ ਟੀਚਰ ਸਾਹਿਬਾਨ ਭੈਣਾਂ ਦਾ, ਸੰਦੀਪ ਭੈਣ, ਮਨਦੀਪ ਭੈਣ, ਗੁਰਦੀਪ ਭੈਣ, ਸਾਡੀ ਜਸਪ੍ਰੀਤ ਭੈਣ, ਇਹਨਾਂ ਨੇ ਜਿਸ ਦਿਨ ਤੋਂ ਕੈਂਪ ਸ਼ੁਰੂ ਹੋਇਆ ਪੂਰੀ ਮਿਹਨਤ ਕਰਕੇ ਆਪਣੇ ਵੱਲੋਂ ਪੂਰੇ ਯਤਨ ਕੀਤੇ ਨੇ ਵੀ ਇਹਨਾਂ ਬੱਚਿਆਂ ਨੂੰ ਅਸੀਂ ਕੋਈ ਚੰਗਾ ਸਿਖਾ ਸਕੀਏ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਦੇਹ ਸ਼ਿਵਾ ਕਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ। ਦੇਹ ਸ਼ਿਵਾ ਕਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ। ਅਰ ਸੋ ਜਬ ਜਾਇ ਲੜੋ, ਜਾਇ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਜੀਤ ਕਰੋ, ਨਿਸ਼ਚੈ ਕਰ।
ਜੱਟ ਮੇਜਰ ਜਨਰਲ DGP ਬਣ ਕੇ ਧੂਮਾਂ ਪਾਈ ਜਾਂਦੇ ਨੇ, ਪਰ ਤੁਹਾਡੇ ਗੀਤਾਂ ਦੇ ਵਿੱਚ ਜੱਟ ਬਸ ਲੜੀ ਲੜਾਈ ਜਾਂਦੇ ਨੇ। ਦਿਲ ਦਾ ਮਾਮਲਾ, ਪਾਣੀ ਦੀਆਂ ਛੱਲਾਂ, ਕਿਉਂ ਕਲਮ ਤੁਹਾਡੀ ਨਹੀਂ ਲਿਖਦੀ? ਪਾਕ ਮੁਹੱਬਤ ਕਿਉਂ ਤੁਹਾਡੇ ਬੋਲਾਂ ਦੇ ਵਿੱਚੋਂ ਨਹੀਂ ਦਿਸਦੀ? ਤੁਹਾਡੇ ਆਸ਼ਿਕ ਨੂੰ ਕਿਉਂ ਨਸ਼ਿਆਂ ਦਾ ਨਾਗ ਗਿਆ ਹੈ ਡੱਸ ਨੀ? ਰਾਂਝਾ ਕਹੇ ਅੱਜ ਹੀਰ ਨੂੰ, ਕੋਈ ਬੰਦਾ ਬੁੰਦਾ ਮਾਰਨਾ ਤਾਂ ਦੱਸ ਨੀ। ਮੰਦਾ ਲਿਖ ਕੇ, ਮੰਦਾ ਗਾ ਕੇ ਪੈਸੇ ਭਾਵੇਂ ਬਣਾਵੋਗੇ, ਯਾਦ ਰੱਖਣਾ ਸੱਭਿਆਚਾਰ ਦੇ ਕਾਤਲ ਵੀ ਕਹਿਲਾਓਗੇ। ਧਨੀ ਕਲਮ ਦੇ, ਸੁਰ ਦੇ ਪੱਕੇ, ਵੱਡੇ ਜੇ ਫਨਕਾਰ ਤੁਸੀਂ ਹੋ। ਸਮਾਜ ਉੱਤੇ ਪੈ ਰਹੇ ਅਸਰ ਦੇ ਪੂਰੇ ਜ਼ਿੰਮੇਵਾਰ ਤੁਸੀਂ ਹੋ। ਅਜਿਹਾ ਲਿਖੋ, ਅਜਿਹਾ ਗਾਓ, ਰੂਹ ਨੂੰ ਜਿਹੜਾ ਸਕੂਨ ਦੇਵੇ, ਪੰਜਾਬੀ ਗੱਭਰੂ ਮੁਟਿਆਰਾਂ ਨੂੰ ਕੁਝ ਬਣਨ ਦਾ ਜੋ ਜਨੂੰਨ ਦੇਵੇ। ਬੁੱਲ੍ਹੇ ਸ਼ਾਹ ਦੇ ਵੰਸ਼ਜ ਹੋ ਤੁਸੀਂ, ਸ਼ਿਵ ਦੇ ਪੈਰੋਕਾਰ ਬਣੋ, ਪਾਤਰ ਦੀਆਂ ਲੀਹਾਂ ਤੇ ਚੱਲ ਕੇ ਮਾਂ ਬੋਲੀ ਦਾ ਸਤਿਕਾਰ ਬਣੋ। ਗਲੋਰੀ ਭੱਜੀ ਕਰਨ ਬੇਨਤੀ ਤੁਹਾਨੂੰ, ਕਿਰਦਾਰਾਂ ਨੂੰ ਕਾਇਮ ਕਰੋ, ਨਹੀਂ ਤਾਂ ਲਿਖਣਾ ਗਾਣਾ ਛੱਡ ਦਿਓ। ਮੇਰੀ ਮਾਂ ਬੋਲੀ ਤੇ ਰਹਿਮ ਕਰੋ, ਮੇਰੀ ਮਾਂ ਬੋਲੀ ਤੇ ਰਹਿਮ ਕਰੋ, ਮੇਰੀ ਮਾਂ ਬੋਲੀ ਤੇ ਰਹਿਮ ਕਰੋ।
ਸਭ ਤੋਂ ਪਹਿਲਾਂ ਤਾਂ waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਦੀਆਂ ਪੰਕਤੀਆਂ ਤੋਂ ਅਸੀਂ ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਪੀਰ ਨਾਨਕਾ ਜੋ ਤੂੰ ਦਿੱਤਾ ਸਾਨੂੰ, ਤੇਰੇ ਦਿੱਤੇ ਤੋਂ ਅਸੀਂ ਕੁਰਬਾਨ ਹੋਏ। ਸਾਡੀ ਕੋਈ ਔਕਾਤ ਨਹੀਂ, ਅਸੀਂ ਕੌਡੀ ਸਾਂ, ਹੁਣ ਇਨਸਾਨ ਹੋਏ।
ਬਹੁਤ ਬਹੁਤ ਸਾਰਿਆਂ ਨੂੰ ਪਿਆਰ, ਸਤਿਕਾਰ, ਇੱਜ਼ਤ, ਅਦਬ, ਮੁਹੱਬਤ, ਖਾਸ ਕਰਕੇ ਉਸ ਰਹਿਬਰ ਬਾਈ ਗੁਰਪ੍ਰੀਤ ਜੀ ਦਾ ਮੈਂ ਬਹੁਤ ਬਹੁਤ ਦਿਲੋਂ ਸ਼ੁਕਰਾਨਾ ਕਰਦਾ ਤੇ ਮੈਮ ਪਰਮਜੀਤ ਪਾਸੀ ਜੀ ਦਾ, ਜਿਨ੍ਹਾਂ ਨੇ ਤੁਹਾਡੇ ਵਰਗੀਆਂ ਪਾਕ ਰੂਹਾਂ ਦੇ ਦੀਦਾਰ ਕਰਵਾਏ ਆ। ਮੈਂ ਹਮੇਸ਼ਾ ਹੀ ਉਸ ਰੱਬ ਅੱਗੇ, ਉਸ ਖੁਦਾ ਅੱਗੇ ਫਰਿਆਦ ਕਰਦਾ ਹੁੰਦਾ ਕਿ ਮੈਨੂੰ ਇਹੋ ਜਿਹੀਆਂ ਰੂਹਾਂ ਦਾ ਦੀਦਾਰ ਮਿਲ ਜੇ, ਜਿਨ੍ਹਾਂ ਰੂਹਾਂ ਦਾ ਰੱਬ ਤੋਂ ਵੀ ਵੱਧ ਕੇ ਪਿਆਰ ਮਿਲ ਜੇ। ਇਸ ਪਰਮ ਦੀ ਤਾਂ ਸਦਾ ਅਰਜ਼ ਇਹੀ ਕਿ ਇਹਦੇ ਲਫ਼ਜ਼ਾਂ ਦੀ ਤੁਹਾਡੇ ਦਿਲਾਂ ਨਾਲ ਤਾਰ ਮਿਲ ਜੇ। ਸੋ ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ, ਵਡਭਾਗਾ ਸਮਝਦਾ, ਤੁਹਾਡੇ ਵਰਗੀਆਂ ਪਾਕ ਰੂਹਾਂ ਦੇ ਦੀਦਾਰ ਹੋਏ ਆ, ਇਹਦੇ ਵਿੱਚ ਵੀ ਮੇਰੀ ਬਹੁਤ ਵੱਡੀ ਖੁਸ਼ਨਸੀਬੀ ਆ। ਮੈਂ ਪਹਿਲਾ ਗੀਤ ਆਪਣੀ ਮਾਂ ਦੀ ਯਾਦ ਦੇ ਵਿੱਚ 5 ਫਰਵਰੀ 2009 ਨੂੰ ਲਿਖਿਆ। ਪਹਿਲੀ ਜਿਹੜੀ ਮੇਰੀ ਕਲਮ ਨੇ ਗੀਤ ਲਿਖਿਆ ਮਾਂ, ਉਸ ਤੋਂ ਬਾਅਦ ਇੱਕ ਨਹੀਂ ਅਨੇਕਾਂ ਗੀਤ ਲਿਖੇ ਜਿਨ੍ਹਾਂ ਨੂੰ ਪਿਆਰ ਮਿਲਿਆ। ਮੈਂ ਚਾਹੂੰਗਾ ਕਿ ਆਪੋ ਆਪਣੀ ਮਾਂ ਦੇ ਲਈ ਇੱਕ ਵਾਰ ਜ਼ੋਰਦਾਰ ਤਾੜੀ, ਜ਼ੋਰਦਾਰ ਤਾੜੀ ਮਾਰਨਾ। ਮਿਹਰਬਾਨੀ। ਮਾਂ ਦੇ ਜਾਣ ਤੋਂ ਬਾਅਦ ਬੱਚਾ ਕੀ ਮਹਿਸੂਸ ਕਰਦਾ, ਉਹਨੂੰ ਕਿੱਥੋਂ ਕਿੱਥੋਂ ਝਿੜਕਾਂ ਖਾਣੀਆਂ ਪੈਂਦੀਆਂ। ਤੇ ਮੈਨੂੰ ਲੱਗਦਾ ਹੁੰਦਾ ਕਿ ਜਦੋਂ ਅਸੀਂ ਕਿਤੇ ਵੀ ਰਿਸ਼ਤੇਦਾਰੀ ਦੇ ਵਿੱਚ ਪੜ੍ਹਨ ਜਾਂਦੇ ਹਾਂ, ਬੜਾ ਔਖਾ ਹੁੰਦਾ, ਬਹੁਤ ਜ਼ਿਆਦਾ ਔਖਾ ਹੁੰਦਾ। ਇਹ ਜਿਹੜੇ ਜਿਹੜੇ ਉੱਥੇ ਰਹਿੰਦੇ ਆ, ਮਤਲਬ ਕਿ ਉਹਨਾਂ ਨੂੰ ਉਸ ਚੀਜ਼ ਦਾ ਜਿਹੜਾ ਮਹਿਸੂਸ ਹੁੰਦਾ। ਤੇ ਮਾਂ ਗੀਤ ਕਿ ਕੀ ਗੱਲ ਸੁਣਾਵਾਂ ਬਚਪਨ ਦੀ, ਮੇਰਾ ਬਚਪਨ ਬੜਾ ਹੀ ਭੋਲਾ ਸੀ। ਜਦ ਵਿੱਚ ਸਕੂਲੇ ਪੜ੍ਹਨੇ ਜਾਂਦਾ, ਮੇਰੇ ਮੋਢੇ ਦੇ ਵਿੱਚ ਝੋਲਾ ਸੀ। ਮੇਰੇ ਝੋਲੇ ਦੇ ਵਿੱਚ ਚੂਰੀ ਸੀ ਜੋ ਅੰਮੀ ਕੁੱਟ ਕੇ ਪਾਉਂਦੀ ਸੀ। ਉਹ ਇੰਨਾ ਲਾਡ ਲਡਾਉਂਦੀ ਸੀ ਜਦ ਤੱਕ ਮਾਂ ਜਿਉਂਦੀ ਸੀ। ਉਹ ਇੰਨਾ ਲਾਡ ਲਡਾਉਂਦੀ ਸੀ ਜਦ ਤੱਕ ਮਾਂ ਜਿਉਂਦੀ ਸੀ। ਜਦੋਂ ਮਾਵਾਂ ਇਸ ਜਹਾਨੋਂ ਰੁਖਸਤ ਹੋ ਜਾਂਦੀਆਂ ਨੇ, ਪਤਾ ਨਹੀਂ ਫਿਰ ਜ਼ਿੰਦਗੀ ਕਿੱਦਾਂ ਕਿੱਦਾਂ ਕਿੱਥੇ ਕਿਵੇਂ ਭੱਜੀ ਫਿਰਦੀ ਰਹਿੰਦੀ ਆ। ਮਾਂ ਬਾਝੋਂ ਇਹ ਦੁਨੀਆ ਯਾਰੋ ਸੁੰਨੀ ਸੁੰਨੀ ਲੱਗਦੀ ਏ। ਇੱਧਰ ਲੱਭਾਂ ਉੱਧਰ ਲੱਭਾਂ, ਮਾਂ ਮੈਨੂੰ ਨੀ ਲੱਭਦੀ ਏ। ਮਾਂ ਮੇਰੀ ਦੇ ਪੈਣ ਭੁਲੇਖੇ, ਹਾਏ ਓਏ ਮੇਰਿਆ ਰੱਬਾ।
ਮਾਂ ਮੇਰੀ ਮੈਨੂੰ ਛੱਡ ਕੇ ਤੁਰ ਗਈ, ਹੁਣ ਕਿਹਦੇ ਗਲ ਲੱਗਾਂ। ਮਾਂ ਹੁੰਦੀ ਏ ਮਾਂ ਦਾਦੀ, ਰੱਬ ਦਾ ਰੂਪ ਨੇ ਕਹਿੰਦੇ। ਮਾਂ ਜਿਹਦੀ ਮਰ ਜਾਂਦੀ, ਉਹ ਦਰਦ ਕਿਵੇਂ ਨੇ ਸਹਿੰਦੇ। ਸੋ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਮੇਰਾ ਖਿਆਲ ਉਹ ਕਰੀਏ ਜਿਸ ਨੂੰ ਦੇਖ ਕੇ ਸਾਡੇ ਮਾਪਿਆਂ ਦਾ ਮਾਣ, ਸਾਡੇ ਮਾਪਿਆਂ ਦਾ ਸਤਿਕਾਰ ਜਿਹੜਾ ਦੁਨੀਆ ਦੀਆਂ ਨਜ਼ਰਾਂ ਦੇ ਵਿੱਚ ਬਹੁਤ ਵੱਡਾ ਰੁਤਬਾ ਮਹਿਸੂਸ ਕਰੇ। ਸੋ ਪੰਜਾਬੀ ਮਾਂ ਬੋਲੀ ਦੀ ਵੀ ਜਿਹੜੀ ਗੱਲ ਕੀਤੀ, ਸੋ ਇਸ ਕਿਤਾਬ ਦੇ ਵਿੱਚ ਇੱਕ ਪੰਜਾਬੀ ਮਾਂ ਬੋਲੀ ਮੈਂ ਪੂਰੇ ਊੜੇ ਆੜੇ ਤੇ ਜਿਹੜੇ ਲਫ਼ਜ਼ ਲਿਖੇ ਸੀਗੇ ਕਿ ਅਸੀਂ ਅੰਗਰੇਜ਼ੀ ਸਿੱਖੇ ਨਹੀਂ, ਅਸੀਂ ਪੰਜਾਬੀ ਜਾਣਦੇ ਹਾਂ। ਅਸੀਂ ਗੋਦ 'ਚ ਬਹਿ ਕੇ ਊੜੇ ਦੇ ਉਹਦਾ ਨਿੱਘ ਵੀ ਮਾਣਦੇ ਹਾਂ। ਅਸੀਂ ਸੱਸੇ ਤੋਂ ਸਿੱਖਿਆ ਸਤਿਕਾਰ ਕਰਨਾ ਜੀ, ਸਾਨੂੰ ਪੱਪਾ ਪੜ੍ਹਾ ਗਿਆ ਪਿਆਰ ਕਰਨਾ ਜੀ। ਕਦੇ ਕਰਾਰਾਂ ਦੇ ਕੱਕੇ ਅਸੀਂ ਝੂਠੇ ਕੀਤੇ ਨਾ, ਅਸੀਂ ਜਜ਼ਬਾਤਾਂ ਦੇ ਜੱਜੇ ਕਦੇ ਜੂਠੇ ਪੀਤੇ ਨਾ। ਅਸੀਂ ਦੱਦੇ ਵਰਗੇ ਸੱਜਣ ਦਿਲਦਾਰ ਬਣਾਏ ਸੀ, ਸਾਨੂੰ ਧੱਦੇ ਧੋਖੇ ਦੇ ਗਏ ਨਾ ਜਿਨ੍ਹਾਂ ਕੌਲ ਨਿਭਾਏ ਸੀ। ਚੱਚਾ ਚੜ੍ਹ ਗਏ ਸੀ ਜਦੋਂ ਚਰਖੜੀਆਂ ਤੇ, ਪਿੱਛੇ ਰਹੇ ਨਾ ਆੜੇ ਆਰਿਆਂ ਤੋਂ। ਬੱਬਾ ਬੰਦ ਬੰਦ ਕਟਵਾ ਕੇ ਵੀ ਨਾ ਸੀ ਕੀਤੀ, ਮੈਂ ਸਦਕੇ ਜਾਂ ਇਹਨਾਂ ਪਿਆਰਿਆਂ ਤੋਂ। ਫੱਫਾ ਫਾਹੇ ਟੰਗੇ ਕਈ ਹਕੂਮਤਾਂ ਨੇ, ਫੱਫੇ ਫਕੀਰ ਹੋ ਗਏ ਏਸ ਜਹਾਨ ਉੱਤੇ। ਬੱਬਾ ਬਾਬੇ ਨੂੰ ਬਾਬਰ ਨਾ ਸਮਝ ਸਕਿਆ, ਨੰਨਾ ਨਾਨਕ ਦਾ ਨਾਮ ਹਰ ਜ਼ੁਬਾਨ ਉੱਤੇ, ਨੰਨਾ ਨਾਨਕ ਦਾ ਨਾਮ ਹਰ ਜ਼ੁਬਾਨ ਉੱਤੇ। ਸੋ ਜਿਹੜੀ ਲੈਂਗੁਏਜ ਆ, ਜਿਹੜੀ ਭਾਸ਼ਾ, ਤੁਸੀਂ ਕੋਈ ਵੀ ਸਿੱਖੋ, ਚਾਹੇ ਉਰਦੂ ਆ, ਚਾਹੇ ਫਾਰਸੀ ਆ, ਮੈਂ ਵੀ ਉਰਦੂ ਦੀ MA ਕਰ ਰਿਹਾ, ਪਰ ਜਿਹੜੀ ਆਪਣੀ ਮਾਂ ਹੁੰਦੀ ਆ, ਉਹ ਆਪਣੀ ਹੀ ਮਾਂ ਹੁੰਦੀ ਆ। ਤੇ ਬਾਕੀਆਂ ਨੂੰ ਵੀ ਮੁਹੱਬਤ ਕਰੋ, ਪਿਆਰ ਕਰੋ, ਕਿਉਂਕਿ ਇਸ ਦੁਨੀਆ ਦੇ ਵਿੱਚ ਮੈਨੂੰ ਲੱਗਦਾ ਕਿ ਮੁਹੱਬਤ ਤੇ ਪਿਆਰ ਤੋਂ ਬਗੈਰ ਕੁਛ ਵੀ ਨਹੀਂ ਆ। ਅਸੀਂ ਸਾਰਿਆਂ ਨੇ ਚਲੇ ਜਾਣਾ ਇਸ ਜਹਾਨ ਨੂੰ ਛੱਡ ਕੇ।
Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਸਮਰ ਕੈਂਪ ਦੀ ਸਾਡੇ ਦੀ ਜਿਹੜੀ ਸ਼ੁਰੂਆਤ ਹੋਈ ਸੀ, ਅੱਜ ਉਹ ਆਪਣੇ ਅਖੀਰ ਵੱਲ ਨੂੰ ਵੱਧ ਰਹੀ ਆ। ਇਹ ਸਾਡੇ ਬੱਚਿਆਂ ਨੇ, ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਨੇ, ਸਾਡੇ ਪ੍ਰਿੰਸੀਪਲ ਮੈਡਮ ਪਰਮਜੀਤ ਕੌਰ ਪਾਸੀ ਮੈਡਮ ਦਾ ਸਾਥ ਦਿੱਤਾ। ਸਾਰਿਆਂ ਨੇ ਰਲ ਕੇ ਇਹ ਸਮਰ ਕੈਂਪ ਨੂੰ ਯਾਦਗਾਰ ਤੇ ਇਤਿਹਾਸਕ ਬਣਾਉਣ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਇਆ। ਇਹਦੇ ਵਾਸਤੇ ਮੈਂ ਪਰਮਜੀਤ ਕੌਰ ਪਾਸੀ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪੂਰੀ ਜ਼ਿੰਮੇਵਾਰੀ ਨਾਲ, ਪੂਰੀ ਸ਼ਿੱਦਤ ਦੇ ਨਾਲ ਇਹ ਸੇਵਾ ਨਿਭਾਈ। ਬਹੁਤ ਸਾਰੀਆਂ ਸਮੱਸਿਆਵਾਂ, ਬਹੁਤ ਸਾਰੀਆਂ ਦਿੱਕਤਾਂ, ਕਿਉਂਕਿ ਅਸੀਂ ਵੀ ਇੰਨੇ ਜਾਣਕਾਰ ਨਹੀਂ ਸੀ ਵੀ ਇਸ ਲੈਵਲ ਤੇ ਖੜ੍ਹ ਕੇ ਗੱਲ ਕਰ ਸਕੀਏ, ਸੁਣ ਸਕੀਏ, ਸਮਝ ਸਕੀਏ, ਇੰਨੇ ਵੀ ਅਸੀਂ ਸਿਆਣੇ ਨਹੀਂ ਸੀ। ਪਰ ਭੈਣ ਜੀ ਨੂੰ ਜ਼ਿੰਮੇਵਾਰੀ ਦਿੱਤੀ ਸੀ ਵੀ ਇਹ ਤੁਸੀਂ ਹੀ ਕਰਨਾ, ਕਿਵੇਂ ਕਰਨਾ ਇਹ ਤੁਸੀਂ ਦੇਖਣਾ। ਤਾਂ ਬਹੁਤ ਵਧੀਆ ਤਰੀਕੇ ਨਾਲ ਸਾਡੇ ਭੈਣ ਜੀ ਰਵਿੰਦਰ ਕੌਰ ਜੀ ਪਟਿਆਲੇ ਤੋਂ ਸਕਾਊਟ ਨੇ, ਸਕਾਊਟਨ ਲੀਡਰ ਨੇ, ਬੱਚਿਆਂ ਨੂੰ ਡਿਸਪਲਿਨ ਦੇ ਨਾਲ, ਬੱਚਿਆਂ ਨੂੰ ਆਪਣੇ ਆਪ ਨਾਲ ਜੋੜਨ ਦੇ ਵਿੱਚ ਮਦਦ ਕੀਤੀ। ਸਾਡੇ ਬੱਚਿਆਂ ਨੇ ਇਹ ਸਮਰ ਕੈਂਪ ਦੇ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਬਹੁਤ ਸਾਰੇ ਨਵੇਂ ਲਫ਼ਜ਼ ਸਿੱਖੇ ਵੀ ਤੇ ਗਾਏ ਵੀ, ਸੁਣੇ ਵੀ ਤੇ ਸੁਣਾਏ ਵੀ। ਤੇ ਮੈਂ ਧੰਨਵਾਦ ਕਰਦਾ, ਪਹਿਲਾਂ ਹੀ ਸਾਡੇ ਰਾਏਕੋਟ ਤੋਂ ਵੀਰ ਜੀ ਪਹੁੰਚ ਗਏ ਨੇ, ਆਜੋ ਅੱਗੇ ਆਜੋ ਜੀ। ਸੋਮਪਾਲ ਹੀਰਾ ਜੀ, ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਹੈ ਜੀ। ਸੋਮਪਾਲ ਜੀ ਸ਼ੁਕਰੀਆ, ਪਿਛਲੀ ਵਾਰੀ ਜਿਹੜੀ ਤੁਸੀਂ ਵਾਅਦਾ ਕਰਕੇ ਗਏ ਸੀ ਵੀ ਤੁਹਾਡੇ ਬੱਚਿਆਂ ਨੂੰ ਤਿਆਰ ਕਰ ਦਾਂਗੇ ਵੀ ਉਹੀ ਆਜੋ ਇੱਥੇ, ਆਜੋ ਅੱਗੇ ਆਜੋ, ਵੀ ਅਗਲੀ ਵਾਰ ਪਰਫਾਰਮੈਂਸ ਕਰਨਗੇ। ਤਾਂ ਇਸ ਵਾਰ ਤੁਹਾਡੀ ਟੀਮ ਦਾ ਸ਼ੁਕਰੀਆ ਬਹੁਤ ਬਹੁਤ। ਸਾਡੇ ਬੱਚੇ ਹੁਣੇ ਐਕਟ ਕਰਕੇ ਹਟੇ ਨੇ, ਬਹੁਤ ਸੋਹਣਾ ਬੱਚਿਆਂ ਨੇ ਐਕਟ ਕੀਤਾ। ਅੱਜ ਦੇ ਯੁੱਗ ਦੇ ਹਿਸਾਬ ਨਾਲ, ਅੱਜ ਦੇ ਸਮੇਂ ਦੇ ਹਿਸਾਬ ਨਾਲ ਬੱਚਿਆਂ ਨੇ ਦੱਸਿਆ ਦਿਖਾਇਆ ਵੀ ਟੀਵੀ ਹੈ ਜਿਹੜਾ ਸਾਡੇ ਘਰ 'ਚ, ਸਾਡੇ ਹੱਥ ਦੇ ਵਿੱਚ ਜਿਹੜਾ ਮੋਬਾਈਲ ਆ, ਉਹ ਵੀ ਸਾਡਾ ਟੀਵੀ ਹੀ ਆ, ਵੀ ਉਹ ਵੀ ਅਸੀਂ ਆਪਣੇ ਬੱਚਿਆਂ ਨਾਲ ਬੈਠ ਕੇ ਸਕਰੋਲ ਨਹੀਂ ਕਰ ਸਕਦੇ, ਆਪਣੇ ਬੱਚਿਆਂ ਦੇ ਨਾਲ ਬੈਠ ਕੇ ਅਸੀਂ ਫਰੀਡਮ ਲਈ ਕੋਈ ਚੈਨਲ ਨਹੀਂ ਚੇਂਜ ਕਰ ਸਕਦੇ ਵੀ ਅਸੀਂ ਕੁਛ ਵੀ ਦੇਖ ਸਕੀਏ। ਇਹ ਬੜੀ ਮੰਦਭਾਗੀ ਆ, ਬੜੀ ਦੁੱਖ ਦੀ ਗੱਲ ਆ ਵੀ ਕੁਛ ਚੰਦ ਪੈਸਿਆਂ ਲਈ, ਕੁਛ ਚੰਦ ਸਿੱਕਿਆਂ ਲਈ ਕੁਛ ਲੋਕ ਐਸਾ ਕੁਛ ਪਰੋਸੀ ਜਾਂਦੇ ਆ ਜਿਹੜਾ ਇਕੱਲਾ ਸਮਾਜ ਲਈ ਖਤਰਨਾਕ ਨਹੀਂ, ਉਹਨਾਂ ਦੇ ਬੱਚਿਆਂ ਲਈ, ਉਹਨਾਂ ਦੇ ਪਰਿਵਾਰ ਲਈ ਵੀ ਆ। ਪਰ ਅੱਜ ਸਾਡੇ ਸਮਾਜ 'ਚ ਤੁਸੀਂ ਦੇਖੋ, ਕਿੱਦਾਂ ਦੀਆਂ ਸਾਨੂੰ ਗੱਲਾਂ ਕਰਨ ਨੂੰ, ਸੁਣਨ ਨੂੰ ਮਿਲਦੀਆਂ ਵਾ ਵੀ ਸਾਡੇ ਬੱਚੇ ਬੱਚੀਆਂ ਆਪਣੇ ਆਪ ਨੂੰ ਉਸ ਮੋੜ ਤੇ, ਉਸ ਰਾਹ ਤੇ ਖੜਾ ਮਹਿਸੂਸ ਕਰਦੇ ਆ ਜਿੱਥੇ ਚਾਰੇ ਪਾਸੇ ਅੰਧੇਰਾ, ਉਹਨਾਂ ਨੂੰ ਪਤਾ ਨਹੀਂ ਲੱਗਦਾ ਅਸੀਂ ਜਾਈਏ ਕਿੱਧਰ ਨੂੰ, ਜਾਂ ਬਹੁਤ ਸਾਰੇ ਰਸਤੇ ਨੇ ਜਿਹਦੇ ਵਿੱਚ ਬਹੁਤ ਸਾਰੇ ਲੋਕ ਸਾਨੂੰ ਆਵਾਜ਼ਾਂ ਮਾਰ ਰਹੇ ਨੇ, ਬਹਿਰੂਪੀਏ ਖੜੇ ਨੇ, ਸਾਨੂੰ ਸਮਝ ਨਹੀਂ ਆ ਰਹੀ ਚੰਗਾ ਕੌਣ ਆ ਤੇ ਮਾੜਾ ਕੌਣ ਆ। ਇਸ ਕਰਕੇ ਸਾਡੇ ਬੱਚਿਆਂ ਦੇ ਜ਼ਿੰਦਗੀ ਦੇ ਵਿੱਚ ਉਸ ਰਾਹ ਨੂੰ ਥੋੜਾ ਸਾਫ਼ ਕਰਨ ਲਈ, ਉਸ ਰਾਹ ਨੂੰ ਚੰਗੇ ਤਰੀਕੇ ਨਾਲ ਡਿਸਕ੍ਰਾਈਬ ਕਰਨ ਲਈ ਅਸੀਂ ਕੋਸ਼ਿਸ਼ ਕੀਤੀ ਇਸ ਸਮਰ ਕੈਂਪ ਦੇ ਵਿੱਚ ਵੀ ਸਾਡੇ ਬੱਚੇ ਉਸ ਰਾਹ ਨੂੰ ਚੁਣ ਸਕਣ। ਤੇ ਸੋਮਪਾਲ ਹੀਰਾ ਜੀ ਦੀ ਟੀਮ ਨੇ ਆ ਕੇ ਸਾਡੇ ਬੱਚਿਆਂ ਨੂੰ, ਬੱਚੀਆਂ ਨੂੰ ਉਹ ਨਾਟਕ ਦੀ ਤਿਆਰੀ ਕਰਵਾਈ ਤੇ ਬੱਚਿਆਂ ਤੇ ਬੱਚੀਆਂ ਨੇ ਉਹ ਨਾਟਕ ਇੱਥੇ ਪੇਸ਼ ਕੀਤਾ। ਤੇ ਬੱਚਿਆਂ ਦੇ ਮੈਂ ਹਾਵ ਭਾਵ ਦੇਖਦਾ ਸੀ, ਬੱਚਿਆਂ ਦੇ ਚਿਹਰੇ ਦੇ ਉੱਪਰ ਉਹਨਾਂ ਦੀ ਉਹ ਫੇਸ ਦੀ ਰੀਡਿੰਗ ਚੈੱਕ ਕਰ ਰਿਹਾ ਸੀ। ਪੂਰੇ ਪ੍ਰੋਫੈਸ਼ਨਲ ਤਰੀਕੇ ਨਾਲ ਬੱਚੇ ਆਪਣਾ ਐਕਟ ਕਰ ਰਹੇ ਸੀ। ਨਹੀਂ, ਅਕਸਰ ਜਦੋਂ ਵੀ ਇਹ ਕੋਈ ਕੁਝ ਕਰ ਰਹੇ ਹੁੰਦੇ ਆ ਤਾਂ ਜੇ ਮੇਰੇ ਵੱਲ ਝਾਕ ਪੈਣ ਜਾਂ ਮੇਰੀ ਅੱਖ 'ਚ ਅੱਖ ਪੈ ਜਾਵੇ ਤਾਂ ਇਹਨਾਂ ਦੇ ਹਾਵ ਭਾਵ ਬਦਲ ਜਾਂਦੇ ਆ। ਪਰ ਅੱਜ ਇਹਨਾਂ ਨੇ ਬਿਲਕੁਲ ਵੀ ਇਹ ਮੇਰੇ ਵੱਲ ਝਾਕੇ ਨਹੀਂ ਪਹਿਲਾਂ ਤਾਂ, ਇਹ ਵੱਡੀ ਗੱਲ ਸੀਗੀ। ਪਰ ਜਿਹੜੇ ਦੇਖਿਆ ਜਿਨ੍ਹਾਂ ਨੇ, ਉਹਨਾਂ ਨੇ ਵੀ ਆਪਦਾ ਐਕਟ ਕਰੀ ਗਏ। ਤੁਸੀਂ ਇਹ ਕੰਮ ਦਿਲ ਤੋਂ ਕੀਤਾ, ਵੀਰੇ ਉਹਨਾਂ ਨੇ ਦਿਲ ਤੋਂ ਕਰਾਇਆ। ਸ਼ੁਕਰੀਆ ਵੀਰ ਜੀ ਤੁਹਾਡਾ ਵੀ ਬਹੁਤ ਬਹੁਤ, ਸੋਮਪਾਲ ਜੀ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਆ 5-6 ਦਿਨਾਂ ਦੇ ਵਿੱਚ ਹੀ ਇਹ ਸਾਰਾ ਕੁਝ ਤਿਆਰ ਕਰਵਾਇਆ। ਗੱਲ ਇਹਨਾਂ ਦੇ ਐਕਟਰ ਬਣਨ ਦੀ ਨਹੀਂ, ਗੱਲ ਇਹਨਾਂ ਦੇ ਚੰਗੇ ਇਨਸਾਨ ਬਣਨ ਦੀ ਆ, ਗੱਲ ਇਹਨਾਂ ਦੇ ਆਉਣ ਵਾਲੇ ਜੀਵਨ ਦੀ ਆ, ਗੱਲ ਇਹਨਾਂ ਦੇ ਅੱਜ ਦੀ ਨਹੀਂ, ਇਹਨਾਂ ਦੇ ਭਵਿੱਖ ਦੀ ਆ। ਜਿਵੇਂ ਆਪਾਂ ਗੱਲ ਕਰਦੇ ਸੀ ਵੀ ਇਹ ਸੁਪਨਿਆਂ ਦੇ ਘਰ ਵਿੱਚ ਬਹੁਤ ਸਾਰੇ ਭੈਣ ਭਰਾ ਸਾਨੂੰ ਐਪਰੀਸ਼ੀਏਟ ਕਰਦੇ ਨੇ ਵੀ ਅਸੀਂ ਇੱਥੇ ਸੇਵਾ ਕਰਦੇ ਹਾਂ, ਅਸੀਂ ਇਹਨਾਂ ਪਰਿਵਾਰਕ ਮੈਂਬਰਾਂ ਨੂੰ ਸੰਭਾਲਦੇ ਹਾਂ, ਬੱਚਿਆਂ ਦੀ ਬੱਚੀਆਂ ਦੀ ਪਰਵਰਿਸ਼ ਕਰਦੇ ਹਾਂ। ਪਰ ਸੱਚ ਜਾਣਿਓ, ਇਹ ਅਕਾਲ ਪੁਰਖ waheguru ਦੀ ਕਿਰਪਾ, ਕੋਈ ਅੱਲਾ, ਕੋਈ ਰਾਮ, ਕੋਈ waheguru ਜੀ, ਕੋਈ ਭਗਵਾਨ, ਆਪਾਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਹਾਂ, ਕਰਨ ਕਰਾਉਣ ਵਾਲਾ ਤਾਂ ਉਹੀ ਆ। ਅਸੀਂ ਤਾਂ ਆਪ ਇਹਨਾਂ ਤੋਂ ਸਿੱਖਦੇ ਹਾਂ ਹਰ ਰੋਜ਼, ਅਸੀਂ ਤਾਂ ਆਪ ਇਹਨਾਂ ਨੂੰ ਦੇਖ ਦੇਖ ਕੇ ਖੁਦ ਮੋਟੀਵੇਟ ਹੋ ਰਹੇ ਹਾਂ, ਖੁਦ ਆਪਣੇ ਆਪ ਨੂੰ ਬੜਭਾਗਾ ਮਹਿਸੂਸ ਕਰਦੇ ਹਾਂ ਵੀ ਅਸੀਂ ਇਸ ਘਰ ਦਾ ਹਿੱਸਾ ਬਣ ਪਾਏ। ਇੱਥੇ ਪਰਮ ਜੀ ਆਏ ਨੇ, ਦੇਖੋ ਛੋਟੇ ਭਰਾ ਨੇ ਆਪਣੀ ਜ਼ਿੰਦਗੀ ਦਾ ਉਹ ਸੱਚ ਦੱਸਿਆ ਵੀ ਕਿੱਦਾਂ ਮਾਂ ਵੀ ਇਸ ਦੁਨੀਆ ਤੋਂ ਚਲੀ ਗਈ ਸੀ, ਕਿਉਂਕਿ ਜਦੋਂ ਮਾਂ ਨਹੀਂ ਨਾ ਸਿਰ ਤੇ ਹੁੰਦੀ, ਫਿਰ ਦੁਨੀਆ ਹੀ ਨਹੀਂ ਹੁੰਦੀ। ਇਹ ਸੱਚ ਜਾਣਿਓ ਵੀ ਦੁਨੀਆ ਮਾਂ ਨਾਲ ਹੀ ਆ ਜਾਂ ਪਿਓ ਨਾਲ ਹੀ ਆ, ਤੇ ਪਿਓ ਨਾਲੋਂ ਵੀ ਵੱਧ ਕੇ ਮਾਂ ਨਾਲ ਆ। ਪਰ ਕਈ ਮਾਵਾਂ ਸਾਡੇ ਕੋਲ ਇਸ ਤਰ੍ਹਾਂ ਦੀਆਂ ਮੈਂ ਇੱਥੇ, ਜਿਨ੍ਹਾਂ ਦੇ ਧੀਆਂ ਪੁੱਤਾਂ ਨੂੰ ਫੋਨ ਕਰਕੇ ਸੱਦਿਆ ਵੀ ਆ, ਪਰ ਕੋਈ ਆਇਆ ਹੀ ਨਹੀਂ। ਇਹਦਾ ਹੱਲ ਕੀ ਆ? ਕਿੰਨੇ ਕੁ ਇਸ ਤਰ੍ਹਾਂ ਦੇ ਘਰ ਬਣ ਜਾਣਗੇ, ਕਿੰਨੀਆਂ ਕੁ ਇਸ ਤਰ੍ਹਾਂ ਦੀਆਂ ਬਿਲਡਿੰਗਾਂ ਬਣ ਜਾਣਗੀਆਂ? ਜੇ 10 ਸਾਲਾਂ 'ਚ ਆਪਾਂ ਅੱਜ 800 ਬੰਦੇ ਦੀ ਗੱਲ ਕਰਦੇ ਹਾਂ, ਅਗਲੇ 10 ਸਾਲਾਂ 'ਚ 8000 ਬੰਦੇ ਦੀ ਵੀ ਆਪਾਂ ਕਪੈਸਿਟੀ ਇੱਥੇ ਤਿਆਰ ਕਰ ਲਾਂਗੇ, ਸੰਗਤ ਦਾ ਸਹਿਯੋਗ ਮਿਲੀ ਜਾਂਦਾ ਤੇ ਆਪਾਂ 8000 ਮੈਂਬਰਾਂ ਦੀ ਵੀ ਸੇਵਾ ਕਰਦੇ ਹੋਵਾਂਗੇ 2035 ਤੱਕਰ ਜਾਂਦਿਆਂ ਜਾਂਦੇ। ਪਰ ਹੋ ਸਕਦਾ ਆਪਾਂ ਹੋਈਏ ਵੀ ਨਾ। ਪਰ 2035 ਤੱਕਰ ਜੇ ਇੱਥੇ 8000 ਬੰਦਾ ਰਹਿ ਰਿਹਾ ਹੋਊ, ਕੀ ਸਮਾਜ ਦੇ ਵਿੱਚ ਫਿਰ ਕੋਈ ਲੋੜਵੰਦ ਬੰਦੇ ਦੀ ਕਾਲ ਨਹੀਂ ਆਊਗੀ? ਕੀ ਫਿਰ ਲੋੜਵੰਦ ਬੰਦਾ ਕੋਈ ਨਹੀਂ ਹੋਊਗਾ society 'ਚ? ਫਿਰ ਕੋਈ ਲਵਾਰਸ ਨਹੀਂ ਹੋਊਗਾ? ਉਹ ਤਾਂ ਹੋਰ ਵਧੀ ਜਾਂਦੇ ਆ ਭਾਈ, ਉਹਨਾਂ ਦੀ ਤਾਂ ਗਿਣਤੀ ਦਿਨੋਂ ਦਿਨ ਵੱਧਦੀ ਜਾਂਦੀ ਆ। ਜਿਹੜਾ ਨਹੀਂ ਵੀ ਲੋੜਵੰਦ ਅੱਜ, ਉਹ ਵੀ ਲੋੜਵੰਦ ਬਣੀ ਜਾਂਦਾ। ਲੋਕਾਂ ਨੇ ਬੇਸ਼ਰਮ ਹੋਣਾ ਸ਼ੁਰੂ ਕਰਤਾ ਵੀ ਚੱਲ ਆਪਣਾ ਇਲਾਜ ਹੋ ਜੂ, ਆਪਣੇ ਬੱਚੇ ਦਾ ਵਿਆਹ ਹੋ ਜੂ, ਜੇ ਬੱਚੇ ਦੀ ਪੜ੍ਹਾਈ ਹੋ ਜੂ, ਵੀ 2 ਮਿੰਟ ਲੱਗਣੇ ਆ, ਵੀਡੀਓ ਪਾ ਦਿੰਨੇ ਆ, ਕੋਈ ਨਾ ਕੋਈ ਆਪੇ ਆ ਕੇ ਬਾਂਹ ਫੜ ਲੂ। ਪਰ ਇਹ ਜਿਹੜੀ ਪ੍ਰਥਾ ਚੱਲ ਰਹੀ ਹੈ, ਬੜੀ ਦੁੱਖ ਦੀ ਗੱਲ ਆ ਵੀ ਉਹ ਪੰਜਾਬ ਦੀ ਧਰਤੀ ਤੇ ਚੱਲ ਰਹੀ ਹੈ, ਜਿੱਥੇ ਪੰਜਾਬ ਨੂੰ ਅੰਨਦਾਤਾ ਕਿਹਾ ਜਾਂਦਾ। ਤੇ ਇਹ ਸਮਾਜ ਦੇ ਵਿੱਚ ਜਿਹੜੇ ਹਾਲਾਤ ਬਣ ਰਹੇ ਆ, ਉਹਨਾਂ ਨੂੰ ਠੀਕ ਕਰਨ ਦਾ ਇੱਕੋ ਹੀ ਤਰੀਕਾ ਵੀ ਸਾਡੀ ਆਉਣ ਵਾਲੀ ਪੀੜ੍ਹੀ, ਸਾਡੀ ਆਉਣ ਵਾਲੀ ਜਨਰੇਸ਼ਨ ਆ ਜਿਹੜੀ, ਉਹ ਜਾਗਰੂਕ ਹੋਵੇ, ਉਹ ਅਵੇਅਰ ਹੋਵੇ। ਜਿਹੜੀ ਗਲਤੀ ਸਾਡੀ ਜਨਰੇਸ਼ਨ ਨੇ ਕੀਤੀ ਆ, ਉਹ ਵਾਲੀ ਗਲਤੀ ਉਹ ਨਾ ਕਰਨ। ਕਿਉਂ ਬਸ ਬੱਚਿਓ, ਸਾਡੀ ਤੁਹਾਡੇ ਤੋਂ ਇੱਕੋ ਹੀ ਡਿਮਾਂਡ ਆ, ਤੁਸੀਂ ਇੱਕ ਚੰਗੇ ਇਨਸਾਨ ਜ਼ਰੂਰ ਬਣਨਾ। ਆਪਣੇ ਆਸ-ਪਾਸ ਤੁਹਾਡੇ ਆਪਣਿਆਂ ਨੇ ਜੇ ਤੁਹਾਡਾ ਸਾਥ ਨਹੀਂ ਵੀ ਦਿੱਤਾ, ਆਪਾਂ ਤਾਂ ਵੀ ਉਹਨਾਂ ਦੀ ਬਾਂਹ ਫੜਨੀ ਆ, ਆਪਾਂ ਤਾਂ ਵੀ ਉਹਨਾਂ ਨਾਲ ਗੁੱਸਾ ਨਹੀਂ ਕਰਨਾ। ਆਪਾਂ ਨੂੰ ਜਦੋਂ waheguru ਮੌਕਾ ਦੇਣਗੇ ਤੁਹਾਨੂੰ, ਤੁਸੀਂ ਉਹਨਾਂ ਦੀ ਮਦਦ ਕਰਨੀ ਹੈ। ਜੇ ਹਰ ਇੱਕ ਬੰਦਾ ਆਪਣੇ ਆਸ-ਪਾਸ, ਆਪਣੇ ਰਿਸ਼ਤੇਦਾਰੀ 'ਚ ਇੱਕ ਦੂਸਰੇ ਦਾ ਸਾਥ ਦੇਵੇ, ਕੋਈ ਲੋੜਵੰਦ ਨਾ ਹੋਵੇ, ਕੋਈ ਲਵਾਰਸ ਨਾ ਹੋਵੇ ਇੱਥੇ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਸੋਮਪਾਲ ਹੀਰਾ ਜੀ ਤੁਹਾਡਾ, ਪੂਰੀ ਟੀਮ ਦਾ, ਪਰਮਜੀਤ ਤੁਹਾਡਾ ਵੀ, ਭੈਣ ਜੀ ਤੁਹਾਡਾ ਵੀ, ਪਰਮਜੀਤ ਆਪਣੇ ਭੈਣ ਜੀ, ਸਾਡੀਆਂ ਟੀਚਰ ਸਾਹਿਬਾਨ ਭੈਣਾਂ ਦਾ, ਸੰਦੀਪ ਭੈਣ, ਮਨਦੀਪ ਭੈਣ, ਗੁਰਦੀਪ ਭੈਣ, ਸਾਡੀ ਜਸਪ੍ਰੀਤ ਭੈਣ, ਇਹਨਾਂ ਨੇ ਜਿਸ ਦਿਨ ਤੋਂ ਕੈਂਪ ਸ਼ੁਰੂ ਹੋਇਆ ਪੂਰੀ ਮਿਹਨਤ ਕਰਕੇ ਆਪਣੇ ਵੱਲੋਂ ਪੂਰੇ ਯਤਨ ਕੀਤੇ ਨੇ ਵੀ ਇਹਨਾਂ ਬੱਚਿਆਂ ਨੂੰ ਅਸੀਂ ਕੋਈ ਚੰਗਾ ਸਿਖਾ ਸਕੀਏ, ਕੋਈ ਚੰਗਾ ਸਮਝਾ ਸਕੀਏ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਤਹਿ ਦਿਲੋਂ ਧੰਨਵਾਦੀ ਹਾਂ। ਤੇ ਮੈਂ ਪਰਮਜੀਤ ਮੈਡਮ ਨੂੰ ਬੇਨਤੀ ਕਰਾਂਗਾ ਵੀ ਉਹ ਅਗਲੇ ਪ੍ਰੋਗਰਾਮ ਜਿਵੇਂ ਵੀ ਹੈ ਸੰਦੀਪ ਭੈਣ ਜੀ ਦੱਸਣਗੇ ਤੁਹਾਨੂੰ। ਤੇ ਕੋਈ ਵੀਰ ਦਾ, ਭੈਣ ਦਾ, ਕਿਸੇ ਦਾ ਨਾਮ ਬੋਲਣ ਤੋਂ ਰਹਿ ਗਿਆ ਹੋਵੇ, ਮਾਫੀ ਮੰਗਦੇ ਹਾਂ। ਸਾਡੇ ਸਾਰੇ ਹੀ ਸਤਿਕਾਰਯੋਗ ਨੇ ਭੈਣ ਭਰਾ। Thank you. Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਹੈਲੋ, ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। So my name is Gurpreet Singh from Phagwara ਤੇ ਮੈਂ ਤੁਹਾਡੇ ਲਈ ਲੈ ਕੇ ਆਇਆ ਛੋਟਾ ਜਿਹਾ Magic show ਤੇ ਤੁਸੀਂ ਸਾਰਿਆਂ ਨੇ ਇੰਜੋਏ ਕਰਨਾ ਹੈ। ਤੇ ਜਿਨ੍ਹਾਂ ਨੂੰ ਸਮਰ ਕੈਂਪ ਦੇ ਵਿੱਚ ਬਹੁਤ ਜ਼ਿਆਦਾ ਮਜ਼ਾ ਆਇਆ, ਚਾਹੇ ਬੱਚੇ ਹੈ ਚਾਹੇ ਵੱਡੇ ਹੈ, ਜਿਨ੍ਹਾਂ ਨੂੰ ਸਮਰ ਕੈਂਪ ਦੇ ਵਿੱਚ ਮਜ਼ਾ ਆਇਆ, ਉਹਨਾਂ ਨੇ ਸਾਰਿਆਂ ਨੇ ਹੱਥ ਉੱਪਰ ਨਹੀਂ ਕਰਨੇ, ਉਹਨਾਂ ਨੇ ਹੱਥ ਉੱਪਰ ਨਹੀਂ ਕਰਨੇ। ਸਮਰ ਕੈਂਪ ਦੀ ਜ਼ੋਰਦਾਰ ਕਲੈਪਿੰਗ ਕਰਨੀ ਹੈ, ਤਾੜੀਆਂ ਵਜਾਓ। ਗੁੱਡ। ਹੁਣ ਇੱਕ ਵਾਰੀ ਜ਼ੋਰਦਾਰ ਤਾੜੀਆਂ ਵਜਾਉਣੀਆਂ ਆਪਣੇ supneya da ghar ਦੇ ਲਈ। ਪੂਰੀ ਜ਼ੋਰ ਦੀ ਤਾੜੀਆਂ ਕਰਨੀ। ਪੂਰਾ ਟਾਈਟ ਕਰਨਾ ਹੈ। ਨਹੀਂ, ਨਹੀਂ, ਪਹਿਲਾਂ ਖਿੱਚ ਲਓ ਜੀ, ਪੂਰਾ ਟਾਈਟ। ਉਹ ਖਿੱਚਣ ਦਾ ਮਤਲਬ ਟਾਈਟ ਕਰਨਾ, ਖਿੱਚ ਕੇ ਲੈ ਕੇ ਨਹੀਂ ਜਾਣਾ। ਹਾਂ, ਖਿੱਚੋ ਪੂਰਾ ਟਾਈਟ। ਨਹੀਂ ਤੇ ਝਾੜ ਦੋ। ਹਾਂ, ਝਾੜ ਦੋ ਜ਼ੋਰ ਨਾਲ। ਬੱਚਿਆਂ ਦੇ ਉੱਪਰ ਝਾੜ ਦੋ। ਹਾਂ, ਕਵਰ ਕਰੋ। ਮੇਰੇ ਹੱਥ ਢੱਕ ਲਓ। ਹਾਂਜੀ, ਹੱਥ ਨੂੰ ਚੰਗੀ ਤਰ੍ਹਾਂ ਕਵਰ ਕਰ ਲਓ, ਢੱਕ ਲਓ, ਉੱਪਰ ਸ਼ਰਟ ਤੋੜ ਦੋ। ਹਾਂ, ਇਸ ਤਰ੍ਹਾਂ ਨਾ, ਪਤਾ ਕੀ ਹੈ, ਵੀਡੀਓ ਬਹੁਤ ਸੋਹਣੀ ਬਣ ਰਹੀ ਹੈ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਉਣਾ ਹੈ। ਕੀ ਹੋਇਆ? ਉਹ ਨਹੀਂ, ਆ ਤਾਂ ਹੋਇਆ। ਚੱਕੋ, ਹਮ ਚੱਕੋ, ਬੋਰਡ ਚੱਕੋ। ਹਾਂਜੀ, ਬੰਨਿਆ ਹੈ ਨਾ, ਇਹ ਤਾਂ ਮੋੜ ਨਹੀਂ ਆਣਾ, ਪ੍ਰਿੰਸੀਪਲ ਮੈਮ ਨੇ ਨਹੀਂ ਦੇਖਣਾ, ਅਗਲੇ ਸਾਲ ਕੰਮ ਸਮਝਾਉਣਾ ਤੁਹਾਨੂੰ। ਕੀ ਹੋਇਆ? ਉਹ ਨਹੀਂ, ਆ ਤਾਂ ਬੰਨਿਆ ਹੈ, ਦੇਖੋ ਬੰਨਿਆ ਹੋਇਆ। ਜਿਹੜੀ ਆਪਣੀ ਸੋਚ ਹੈ ਉਹ ਸਹੀ ਰੱਖੋ, ਠੀਕ ਹੈ? ਤੁਸੀਂ ਸਦਾ ਹੀ ਆਜ਼ਾਦ ਰਹੋਗੇ। ਮੇਰੀ ਸੋਚ ਪਤਾ ਨਹੀਂ ਹਲੇ ਕਿਸ ਤਰ੍ਹਾਂ ਦੀ ਹੈ, ਪਰ ਮੈਂ ਹਲੇ ਆਜ਼ਾਦ ਹੈ। ਔਰ ਮੇਰੇ ਤਾਲੀ ਵਜਾਓ। Thank you very much. ਬਹੁਤ ਸਾਰੇ ਮੈਜਿਕ ਆਰਟਿਸਟ ਆਉਣਗੇ।